ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਨ ਹੈ ਜੀ।
ਅਮਨ ਜੀ, ਅੱਜ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਸਟਰੀਟ ਲਾਈਟ, ਜਿਹੜੇ ਲਾਈਟਾਂ ਲੱਗੀਆਂ ਨੇ?
ਦੇਖੋ ਜੀ, ਸਭ ਤੋਂ ਪਹਿਲਾਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਨਾਰਥ ਦੇ ਐਮਐਲਏ ਮਦਨ ਲਾਲ ਬੱਗਾ ਜੀ ਅਤੇ ਉਹਨਾਂ ਦੇ ਬੇਟੇ ਵਾਰਡ ਨੰਬਰ 94 ਦੇ ਕੌਂਸਲਰ ਸ਼੍ਰੀ ਅਮਨ ਬੱਗਾ ਜੀ ਦੁਆਰਾ ਹਰ ਦਿਨ ਕੁਛ ਨਾ ਕੁਛ ਡਿਵੈਲਪਮੈਂਟ ਹੋ ਹੀ ਰਹੀ ਹੈ ਸਾਡੇ ਵਾਰਡਾਂ 'ਤੇ। ਹੁਣ ਅੱਜ ਫੈਂਸੀ ਲਾਈਟਾਂ ਲੱਗੀਆਂ ਜੀ ਵਾਰਡ ਨੰਬਰ 94 'ਚ, ਜਿਹਦੇ ਨਾਲ ਵਾਰਡ ਨੰਬਰ 94 'ਚ 30 ਫੁੱਟੀ ਦੀ ਲੁੱਕ ਕਾਫੀ ਵਧੀਆ ਹੋ ਗਈ ਹੈ ਜੀ। ਹੁਣ ਦਿਨ ਬ ਦਿਨ ਕੁਛ ਨਾ ਕੁਛ ਡਿਵੈਲਪਮੈਂਟ ਹੋ ਰਹੀ ਹੈ ਜੀ, ਜਿੱਦਾਂ ਸੜਕਾਂ ਦਾ ਨਿਰਮਾਣ ਹੋ ਰਿਹਾ, ਟਿਊਬਵੈੱਲ ਦਾ ਨਿਰਮਾਣ ਹੋ ਰਿਹਾ ਜੀ, ਟਿਊਬਵੈੱਲ ਲੱਗਦੇ ਪਏ ਆ, ਸਟਰੀਟ ਲਾਈਟਾਂ ਲੱਗਦੀਆਂ ਪਈਆਂ ਜੀ, ਜਿਹਦੇ ਨਾਲ ਹਰ ਬੰਦੇ ਨੂੰ, ਆਮ ਬੰਦੇ ਨੂੰ ਕਾਫੀ ਸੁਵਿਧਾ ਪ੍ਰਾਪਤ ਹੋ ਰਹੀ ਹੈ। ਹਰ ਬੰਦੇ ਉਹਦੇ ਜਦ ਜਿਵੇਂ ਜਿਵੇਂ ਉਹਨਾਂ ਨੂੰ ਜਿਸ ਚੀਜ਼ ਦੀ ਲੋੜ ਹੁੰਦੀ ਆ, ਉਹ ਮਦਨ ਲਾਲ ਬੱਗਾ ਜੀ ਕੋਲ ਜਾਂਦੇ ਆ, ਉੱਥੇ ਉਹਨਾਂ ਨੂੰ ਕਹਿੰਦੇ ਆ ਤਾਂ ਉਹ ਸਾਰਾ ਕੁਛ ਉਹਨਾਂ ਦਾ ਪ੍ਰੋਵਾਈਡ ਕਰਵਾ ਰਹੇ ਆ ਜੀ। ਇੱਦਾਂ ਸਾਡੇ ਵਾਰਡ ਦੀ ਤਰੱਕੀ ਹੋ ਰਹੀ ਹੈ ਜੀ ਔਰ ਆਸ਼ਾ ਕਰਦੇ ਹਾਂ ਕਿ ਆਉਣ ਵਾਲੇ ਟਾਈਮ 'ਤੇ ਵੀ ਸਾਡੇ ਵਾਰਡ 'ਚ ਇੱਦਾਂ ਹੀ ਤਰੱਕੀ ਹੋਵੇ।
ਸਰ, ਕਿੱਦਾਂ ਲੱਗਦਾ ਜਿਵੇਂ ਪਹਿਲਾਂ ਇੱਥੇ ਹਨੇਰਾ ਸੀਗਾ, ਪਹਿਲਾਂ ਵੀ ਤੁਹਾਡੀ ਵੀ ਸ਼ਾਪ ਜਿਹੜਾ ਸਟੋਰ ਜਿਹੜਾ ਤੁਹਾਡਾ ਹੈਗਾ ਰੈਸਟੋਰੈਂਟ, ਇਹਨੂੰ ਫਰਕ ਪੈਂਦਾ ਹੋਊਗਾ ਪਹਿਲਾਂ ਵੀ ਜਦੋਂ?
ਬਿਲਕੁਲ ਜੀ, ਦੇਖੋ ਜੀ, ਹਨੇਰਾ ਹੋਣ ਨਾਲ ਕਾਫੀ ਬੰਦਿਆਂ ਨੂੰ ਆਉਣ ਜਾਣ 'ਤੇ ਦਿੱਕਤ ਪਰੇਸ਼ਾਨੀ ਹੁੰਦੀ ਹੈ, ਠੀਕ ਹੈ ਜੀ। ਹੁਣ ਫੈਂਸੀ ਲਾਈਟਾਂ ਲੱਗਣ ਤੋਂ ਬਾਅਦ ਕਾਫੀ ਰੋਸ਼ਨੀ ਹੋ ਗਈ ਆ, ਜਿਹਦੇ ਨਾਲ ਈਜ਼ੀ ਬੰਦਾ ਆਪਣੇ ਇੱਕ ਥਾਂ ਤੋਂ ਦੂਜੀ ਥਾਂ ਜਾ ਸਕਦਾ ਈਜ਼ਲੀ। ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ ਜੀ। ਸਾਰੀ ਰੋਸ਼ਨੀ ਬਹੁਤ ਵਧੀਆ ਹੋਈ ਹੈ। ਬਹੁਤ ਅੱਛਾ ਉਪਰਾਲਾ ਉਹਨਾਂ ਵੱਲੋਂ ਕੀਤਾ ਗਿਆ ਵਾ, ਜਿਹਦੇ ਨਾਲ ਪੂਰੇ ਵਾਰਡ ਦੇ ਜਿੰਨੇ ਵੀ ਮੈਂਬਰ ਆ, ਸਾਰੇ ਵਾਰਡ ਦੇ ਜਿੰਨੇ, ਉਹਨਾਂ ਨੇ ਤਹਿ ਦਿਲੀ ਸ਼ੁਕਰਾਨਾ ਕਰਦੇ ਆ ਅਤੇ ਆਸ਼ਾ ਕਰਦੇ ਹਾਂ ਕਿ ਆਉਣ ਵਾਲੇ ਟਾਈਮ 'ਚ ਸਾਡੀ ਡਿਵੈਲਪਮੈਂਟ ਹੋਰ ਵੀ ਹੋਣ ਅਤੇ ਸਾਡੇ ਵਾਰਡ ਦਾ ਪਲੱਸ ਸਾਡੇ ਹਲਕੇ ਦਾ, ਨਾਰਥ ਦਾ ਨਾਮ ਉੱਚਾ ਹੋਵੇ।
ਠੀਕ ਹੈ ਸਰ।
ਹਾਂਜੀ ਬੱਗਾ ਜੀ, ਕੀ ਕਹਿਣਾ? ਸਟਰੀਟ ਲਾਈਟ ਜਿਹੜੀ 30 ਫੁੱਟਾ ਰੋਡ ਤੇ ਲੱਗੀ ਹੈ, ਫੈਂਸੀ ਲਾਈਟ।
ਹਾਂ, ਵਾਰਡ ਨੰਬਰ 94 ਜਿਹੜਾ 30 ਫੁੱਟੀ ਰੋਡ ਹੈ, ਅਸੀਂ ਐਂਟਰੀ ਪੁਆਇੰਟ ਤੇ
ਐਂਟਰੀ ਪੁਆਇੰਟ
ਥੋੜਾ ਥੱਲੇ ਕਰ ਲਓ ਯਾਰ,
ਫੈਂਸੀ ਲਾਈਟ ਦਾ ਸ਼ੁਭਾਰੰਭ ਕੀਤਾ। ਮੈਂ ਸਭ ਤੋਂ ਪਹਿਲਾਂ ਇਲਾਕਾ ਨਿਵਾਸੀ ਬਹੁਤ ਬਹੁਤ ਮੁਬਾਰਕ ਦਿੰਦਾ, ਕਿਉਂਕਿ ਇਹ ਸਾਰੀ ਲੋਕਾਂ ਦੀ ਮਿਹਨਤ ਹੈ। ਲੋਕਾਂ ਦੀ ਜੋ ਸੋਚ ਸੀ ਨਾ ਕਿ ਸਾਡੇ ਡਿਵੈਲਪਮੈਂਟ ਦੇ ਕੰਮ ਹੋਣ, ਔਰ ਕਾਫੀ ਦੇਰ ਤੋਂ ਰਵਾਇਤੀ ਪਾਰਟੀਆਂ ਜਿਵੇਂ ਲਾਰੇ ਲਾ ਕੇ ਚਲੀ ਜਾਂਦੀਆਂ ਸੀਗੀਆਂ, ਤੇ ਸਾਡੀ ਜਿਹੜੀ ਪਾਰਟੀ ਆਮ ਆਦਮੀ ਪਾਰਟੀ, ਇਨ ਦਿਨ ਪਹਿਲੇ ਦਿਨ ਤੋਂ ਹੀ ਕੰਮ ਸਟਾਰਟ ਕੀਤਾ ਹੋਇਆ। ਸਾਡੇ 16 ਮਾਡਲ 'ਚ ਕਿਤੇ ਲਾਈਟਾਂ ਲੱਗ ਰਹੀਆਂ, ਕਿਤੇ ਟਿਊਬਵੈੱਲ ਲੱਗ ਰਹੇ, ਕਿਤੇ ਸੜਕਾਂ ਬਣ ਰਹੀਆਂ, ਔਰ ਸਾਰੇ ਇਲਾਕਾ ਨਿਵਾਸੀ ਸਹਿਯੋਗ ਹੈ। ਮੇਰੀਆਂ ਭੈਣਾਂ, ਮਾਤਾਵਾਂ, ਮੇਰੇ ਬਜ਼ੁਰਗ ਆਸ਼ੀਰਵਾਦ ਦਿੰਦੇ ਆ, ਆਸ਼ੀਰਵਾਦ ਨਾਲ ਕੰਮ ਚੱਲਦੇ ਆ। ਜੋ ਇਹਨਾਂ ਨੇ 3.5 ਸਾਲ ਪਹਿਲਾਂ ਮੈਨੂੰ ਵੋਟ ਦੇ ਰੂਪ 'ਚ ਆਸ਼ੀਰਵਾਦ ਦਿੱਤਾ ਸੀ, ਅੱਜ ਉਸ ਦਾ ਰਿਜ਼ਲਟ ਹੈ। ਕਿਤੇ ਵੀ ਨਮੋਸ਼ੀ ਨਹੀਂ ਹੋਣ ਦਿੰਦੇ। ਜੇ ਸਵੇਰੇ ਕੰਮ ਕਰਦੇ, ਸ਼ਾਮ ਤੱਕ ਹੋਇਆ ਹੁੰਦਾ। ਇਹ ਰਿਜ਼ਲਟ ਸਾਰਾ ਲੋਕਾਂ ਦਾ ਤਾਕਤ ਹੈ, ਲੋਕਾਂ ਦੀ ਤਾਕਤ ਦਿੱਤੀ ਹੋਈ ਹੈ, ਤਾਂ ਹੀ ਹੋ ਰਿਹਾ। ਔਰ ਜਿੱਥੇ ਮੈਂ ਮੁਬਾਰਕਬਾਦ ਦੀ ਆਸ ਕਰਾਂਗਾ, ਇਸ ਤਰ੍ਹਾਂ ਹੀ ਆਪਾਂ ਰਲ ਮਿਲ ਕੇ ਸ਼ਹਿਰ ਦੀ, ਇਲਾਕੇ ਦੀ ਔਰ ਵਾਰਡ ਦੀ ਡਿਵੈਲਪਮੈਂਟ ਹੋਵੇ। ਕੋਈ ਡਿਵੈਲਪਮੈਂਟ ਹੋਏਗੀ ਤੇ ਨੈਚੁਰਲੀ ਬੰਦਾ ਖੁਸ਼ਹਾਲ ਹੁੰਦਾ।
ਤੇ ਸਰ
ਜੇ ਇਲਾਕੇ ਡਿਵੈਲਪਮੈਂਟ ਨਹੀਂ ਹੈਗੀ, ਉਹਦਾ ਫਾਇਦਾ ਕੀ ਹੈ?
ਕਿੰਨੇ ਕੁ ਦੀ ਲਾਗਤ ਨਾਲ ਇਹ?
ਲਾਗਤ ਤੇ ਅਸੀਂ ਆਪਣੇ ਤੌਰ ਤੇ ਸੈਂਪਲ ਲਗਾਇਆ ਹਾਲੇ।
ਅੱਛਾ ਜੀ।
ਜਦੋਂ ਕੰਮ ਨੂੰ ਸਟਾਰਟ ਕੀਤਾ, ਹਾਲੇ 8 ਸੈੱਟ ਲਗਾਏ ਨੇ।
ਸਾਰੇ ਐਂਟਰੀ ਪੁਆਇੰਟ
ਸਾਰੇ ਜਿੰਨੇ ਐਂਟਰੀ ਪੁਆਇੰਟ ਹੈਗੇ, ਸਾਰੇ ਤੇ ਲਾ ਦੇਣੀਆਂ।
ਬਿਊਟੀਫਾਈ ਕਰ।
ਉਹ ਆਉਣ ਤੋਂ ਬਾਅਦ ਤਕਰੀਬਨ ਸਾਰੇ ਮੁਹੱਲੇ ਦੇ ਵਿੱਚ ਜਿਹੜੀਆਂ ਮੇਨ ਲਾਈਨਾਂ ਨੇ, ਅਸੀਂ ਸਾਰੀਆਂ ਪਾ ਦੇਣੀਆਂ।
ਠੀਕ।
ਹਾਂਜੀ ਮਾਤਾ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਸਾਡੇ ਆਪਣੇ ਉਮੀਦਵਾਰ, ਚੁਣੇ ਹੋਏ ਉਮੀਦਵਾਰ, ਆਮ ਆਦਮੀ ਦੇ ਪਾਰਟੀ, ਮਹਾਨ ਨੇਤਾ, ਬਹੁਤ ਅੱਛੇ ਨੇਤਾ, ਜਿਨ੍ਹਾਂ ਨੂੰ ਅਸੀਂ ਹੋਰ ਅੱਗੇ ਵਧਾਉਣਾ, ਕਿਉਂਕਿ ਸਾਡੀ ਉਹਨਾਂ ਨੇ ਸਧਾਰਨ ਬੰਦਿਆਂ ਦੀ ਸੁਣਵਾਈ ਕੀਤੀ ਹੈ।
ਥੋੜਾ ਥੱਲੇ ਕਰ ਯਾਰ ਲੋਗੋ।
ਅੱਜ ਤੱਕ ਨਹੀਂ, ਹਮੇਸ਼ਾ। ਇਹ ਨਹੀਂ ਵੀ ਸਵੇਰੇ ਦੀ ਸ਼ਾਮ, ਬੱਗਾ ਜੀ ਨੇ ਕਿਹਾ ਕਿ ਸਵੇਰੇ ਕੰਮ ਤੇ ਸ਼ਾਮ ਨੂੰ ਹੁੰਦਾ। ਸਾਡਾ ਕੰਮ ਜਿਹੜਾ ਹੈ ਐਟ ਏ ਟਾਈਮ ਮੋਬਾਈਲ ਤੇ ਹੁੰਦਾ ਹੈ।
ਠੀਕ ਹੈ ਜੀ।
ਅਸੀਂ ਇਹ ਕਹਿ ਸਕਦੇ ਹਾਂ, ਅਸੀਂ ਤਹਿ ਦਿਲੋਂ ਧੰਨਵਾਦੀ ਹਾਂ, ਕਿਉਂਕਿ ਇਹਨਾਂ ਨੂੰ ਹੋਰ ਅਸੀਂ ਅੱਗੇ ਵਧਾਉਣਾ।
ਜਿਵੇਂ ਪਹਿਲੀਆਂ ਸਰਕਾਰਾਂ ਹੁੰਦੀਆਂ ਸੀ।
ਨਹੀਂ ਜੀ ਨਹੀਂ, ਕਦੀ ਕਿਸੇ ਨੇ ਸੁਣਵਾਈ ਨਹੀਂ ਕੀਤੀ, ਖਾਸ ਕਰਕੇ ਸਾਡੇ ਵਰਗੇ ਲੋਕਾਂ ਦੀ, ਜੋ ਕਿ ਆਮ ਬੰਦੇ ਆ।
ਮਿਲਣ ਆਉਂਦੇ ਸੀ ਕਿਤੇ, ਮਿਲੇ ਆ?
ਨਹੀਂ, ਕਦੀ ਵੀ ਨਹੀਂ ਸਾਈਮ ਨਹੀਂ ਸੀ ਹੁੰਦੇ।
ਠੀਕ। ਹਾਂਜੀ ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਇਹ 30 ਫੁੱਟਾ ਰੋਡ ਤੇ ਜਿਹੜੀ ਉਹ ਆਪਣੇ ਐਂਟਰੈਂਸ ਤੇ ਲਾਈਟ, ਫੈਂਸੀ ਲਾਈਟ ਲਾਈ ਗਈ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਹਿ ਦਿਲ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਰੇ ਇਲਾਕਾ ਨਿਵਾਸੀਆਂ ਦਾ, ਕਿਉਂਕਿ ਜਿਨ੍ਹਾਂ ਦੇ ਸਹਿਯੋਗ ਔਰ ਜਿਨ੍ਹਾਂ ਦੇ ਆਸ਼ੀਰਵਾਦ ਨਾਲ ਅਸੀਂ ਇੰਨਾ ਕੰਮ ਕਰਨ ਯੋਗ ਹੋਏ ਹਾਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਤੁਹਾਡਾ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਹਰ ਜਗ੍ਹਾ ਤੇ ਸਾਨੂੰ ਪਬਲਿਕ ਡੋਮੇਨ 'ਚ ਲੈ ਕੇ ਜਾਂਦੇ ਹੋ। ਤੁਸੀਂ ਅੱਜ ਗੱਲ ਕੀਤੀ ਹੈ 30 ਫੁੱਟਾ ਰੋਡ ਦੀ, ਬਿਲਕੁਲ ਲਗਭਗ 8 ਤੋਂ 8 ਮਹੀਨੇ ਪਹਿਲੇ ਵਾਰਡ ਨਿਵਾਸੀਆਂ ਨੇ ਮੈਨੂੰ ਇਸ ਵਾਰਡ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਸੀਗਾ ਔਰ ਉਦੋਂ ਤੋਂ ਹੀ, ਵੈਸੇ ਤਾਂ 3 ਸਾਲ ਤੋਂ ਨਿਰੰਤਰ ਜਿਹੜੇ ਵੀ ਸਾਡੇ ਮਾਣਯੋਗ ਐਮਐਲਏ ਸਾਹਿਬ ਨੂੰ ਅਸੀਂ ਜਿਹੜਾ ਵੀ ਕੰਮ ਕਹੀਦਾ, ਨਾਲੋਂ ਨਾਲ ਰੂਟੀਨ ਦੇ ਵਿੱਚ ਤੁਸੀਂ ਦੇਖ ਰਹੇ ਹੋ ਡੇਲੀ ਕਿੱਥੇ ਟਿਊਬਵੈੱਲ ਲੱਗ ਰਹੇ ਨੇ, ਕਿਤੇ ਸੜਕਾਂ ਬਣ ਰਹੀਆਂ, ਤਕਰੀਬਨ ਰੋਜ਼ ਦੇ 4 ਤੋਂ 5 ਮਹੂਰਤ ਰੈਗੂਲਰ ਹੋ ਰਹੇ ਨੇ। ਅੱਜ ਵੀ ਇਹ ਚੌਥਾ ਮਹੂਰਤ ਸੀਗਾ ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਕਿ ਅਸੀਂ ਜਿਹੜੀ ਸਾਡੀ 30 ਫੁੱਟੀ ਰੋਡ ਇੱਕ ਐਂਟਰੈਂਸ ਆ ਸਾਡੇ ਵਾਰਡ ਦੀ ਬਹੁਤ ਵੱਡੀ, ਜਿੱਥੇ ਘਣੀ ਆਬਾਦੀ ਵਾਲਾ ਏਰੀਆ, ਔਰ ਇਹਨੂੰ ਬਿਊਟੀਫਾਈ ਕਰਨ ਲਈ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਫੈਂਸੀ ਲਾਈਟਸ ਲਵਾ ਕੇ। ਔਰ ਮੈਂ ਇਲਾਕਾ ਨਿਵਾਸੀਆਂ ਨੂੰ ਅੱਜ ਦੇ ਦਿਨ ਦੀਆਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਲਾਈਟਸ ਦੇ ਨਾਲ ਅੱਜ ਐਂ ਲੱਗ ਰਿਹਾ ਕਿ ਦੀਵਾਲੀ ਸਾਡੇ ਘਰ 'ਚ ਦੁਬਾਰਾ ਰਿਪੀਟ ਆ ਗਈ। ਬਹੁਤ ਵਧੀਆ ਇਹਦਾ ਮਤਲਬ ਮਾਹੌਲ ਬਹੁਤ ਅੱਛਾ ਬਣ ਗਿਆ।
ਤੇ ਸਰ, ਇਹ ਹੁਣ ਹਰੇਕ ਐਂਟਰੀ ਪੁਆਇੰਟ ਤੇ ਹੋਏਗੀ ਲਾਈਟਿੰਗ?
ਹਾਂ ਬਿਲਕੁਲ, ਅਸੀਂ ਐਜ਼ ਇੱਕ ਸੈਂਪਲ ਤਿਆਰ ਕੀਤਾ।
ਫੈਂਸੀ ਲਾਈਟ?
ਆਉਣ ਵਾਲੇ ਟਾਈਮ 'ਚ ਅਸੀਂ ਸਾਰੀ ਗ੍ਰੀਨ ਬੈਲਟ ਵੀ ਬਣਾਉਣ ਜਾ ਰਹੇ ਹਾਂ, ਜਿਹੜੀ ਸਾਡੀ ਜਲੰਧਰ ਬਾਈਪਾਸ ਤੋਂ ਲੈ ਕੇ ਜੱਸੀਆਂ ਦੇ ਟਰਨ ਤੱਕ ਜਾਏਗੀ। ਉਹਨੂੰ ਵੀ ਸਾਰਾ ਅਸੀਂ ਬਿਊਟੀਫਾਈ ਕਰਨ ਜਾ ਰਹੇ ਹਾਂ, ਕਿਉਂਕਿ ਸਾਡੀ ਪਹਿਲੇ ਅੱਗੇ ਤਾਂ ਸਾਰੀ ਗ੍ਰੀਨ ਬੈਲਟ ਬਣ ਚੁੱਕੀ ਹੈ ਆਲਰੇਡੀ। ਬਾਈਪਾਸ ਤੋਂ ਲੈ ਕੇ ਜਿਹੜੀ ਸਰਵਿਸ ਲੇਨ ਜਾਂਦੀ ਹੈ, ਅਸੀਂ ਇਹਨੂੰ ਬਹੁਤ ਹੀ ਜਲਦੀ ਗ੍ਰੀਨ ਬੈਲਟ ਦਾ ਰੂਪ ਦੇਣ ਜਾ ਰਹੇ ਹਾਂ। ਉਹਦੇ ਵਿੱਚ ਫੈਂਸਿੰਗ ਲਾਈਟ ਤਾਂ ਲੱਗਣੀਆਂ ਲੱਗਣੀਆਂ, ਹੋਰ ਵੀ ਕਈ ਚੀਜ਼ਾਂ, ਬੱਚਿਆਂ ਦੇ ਖੇਲਣ ਲਈ ਪਾਰਕ ਛੋਟੇ ਛੋਟੇ ਬਣਾਵਾਂਗੇ, ਬਜ਼ੁਰਗਾਂ ਦੇ ਬੈਠਣ ਲਈ ਪੁਆਇੰਟ ਬਣਾਵਾਂਗੇ। ਜਿੱਦਾਂ ਇਹ ਕਹਿਣਗੇ ਇਲਾਕਾ ਨਿਵਾਸੀ, ਉੱਦਾਂ ਹੀ ਅਸੀਂ ਉਹ ਵੀ ਬੜੇ ਹੀ ਜਲਦੀ ਡਿਵੈਲਪ ਕਰਨ ਜਾ ਰਹੇ ਹਾਂ।
ਠੀਕ ਹੈ।